ਫਿਲੌਰ ਦੇ ਨਜ਼ਦੀਕ ਪੈਂਦੇ ਪਿੰਡ ਗੰਨਾ ਵਿਖੇ ਸੱਪ ਦੇ ਡੱਸਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ, ਜਿਸ ਦੀ ਪਹਿਚਾਣ ਪਰਮਜੀਤ ਸਿੰਘ ਵਜੋਂ ਹੋਈ ਹੈ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਭਰਾ ਸੁਦਾਗਰ ਸਿੰਘ ਨੇ ਦੱਸਿਆ ਹੈ ਕਿ ਪਰਮਜੀਤ ਸਿੰਘ ਆਪਣੇ ਖੇਤਾਂ ਦੇ ਵਿੱਚ ਖਾਦ ਪਾਉਣ ਲਈ ਘਰੋਂ ਗਿਆ ਹੋਇਆ ਸੀ ਅਤੇ ਕਾਫੀ ਟਾਈਮ ਨਾ ਆਉਣ ਕਰਕੇ ਅਸੀਂ ਉਸ ਨੂੰ ਖੇਤਾਂ ਵਿੱਚ ਵੇਖਣ ਚਲੇ ਗਏ ਤੇ ਕਾਫੀ ਭਾਲ ਕਰਨ ਤੋਂ ਬਾਅਦ ਉਹ ਝੋਨੇ ਦੇ ਖੇਤ ਵਿੱਚ ਡਿੱਗਿਆ ਪਿਆ ਸੀ ਅਤੇ ਅਸੀਂ ਉਸ ਨੂੰ ਤੁਰੰਤ ਫਿਲੌਰ ਦੇ ਨਿੱਜੀ ਹਸਪਤਾਲ ਲੈ ਕੇ ਚਲੇ ਗਏ, ਜਿੱਥੇ ਡਾਕਟਰਾਂ ਨੇ ਦੱਸਿਆ ਕਿ ਕਿਸੇ ਜ਼ਹਿਰੀਲੇ ਜਾਨਵਰ ਦੇ ਕੱਟਣ ਨਾਲ ਪਰਮਜੀਤ ਸਿੰਘ ਦੀ ਮੌਤ ਹੋ ਗਈ ਅਤੇ ਉਸ ਨੂੰ ਮ੍ਰਿਤਕ ਐਲਾਨ ਦੇ ਦਿੱਤਾ ਗਿਆ। ਫਿਲੌਰ ਤੋਂ Phillaur Tv ਲਈ ਸੰਦੀਪ ਪਟਾਰਾ ਦੀ ਰਿਪੋਰਟ।
ਹਾਂਜੀ ਭਾਜੀ, ਕੀ ਨਾਮ ਹੈ?
ਮੇਰਾ ਨਾਮ ਬਲਪ੍ਰੀਤ ਸਿੰਘ ਜੀ।
ਭਾਜੀ, ਕੀ ਹਾਦਸਾ ਹੋਇਆ?
ਕੁਛ ਨਹੀਂ, ਡੈਡੀ ਖਾਦ ਪਾਉਣ ਗਏ ਸੀ, ਕੱਲ੍ਹ ਦੁਪਹਿਰੇ ਆਏ ਸੀਗੇ ਅਤੇ ਉਸ ਤੋਂ ਬਾਅਦ ਦੁਪਹਿਰੇ ਚਾਰ ਕੁ ਵਜੇ ਦੇ ਖਾਦ ਪਾਉਣ ਲੱਗ ਗਏ। ਉੱਥੇ ਕਿਤੇ ਖੇਤ ਦੇ ਵਿੱਚ ਹੀ ਸੱਪ ਲੜ ਗਿਆ ਕਿਤੇ ਉਹਨਾਂ ਦੇ ਅਤੇ ਉਸ ਤੋਂ ਬਾਅਦ ਅਸੀਂ ਵਾਪਸ ਨਹੀਂ ਆਏ। ਜਦੋਂ ਫੋਨ ਕਰ ਕਰਕੇ ਦ ਲੱਭਣਾ ਸ਼ੁਰੂ ਕੀਤਾ ਤਾਂ ਉੱਥੇ ਖੇਤ ਦੇ ਵਿੱਚ ਹੀ ਡਿੱਗੇ ਹੋਏ ਸੀਗੇ ਜੀ ਉੱਥੇ ਹੀ ਬਸ।
ਉਹਨਾਂ ਨੂੰ ਹਸਪਤਾਲ ਵਗੈਰਾ ਲੈ ਕੇ ਗਏ ਮੌਕਾ?
ਹਾਂਜੀ।
ਮੌਕੇ 'ਤੇ ਹਸਪਤਾਲ?
ਹਾਂਜੀ, ਫਿਲੌਰ ਲੈ ਕੇ ਗਏ ਸੀਗੇ ਮਹਿੰਗੀ ਦੇ ਜੀ। ਉਹਨਾਂ ਨੇ ਜਵਾਬ ਦਿੱਤਾ, ਉਹ ਕਹਿੰਦੇ ਨਹੀਂ ਵੀ ਹੈ ਨਹੀਂ।
ਕਿੰਨੀ ਕੁ ਉਮਰ ਸੀ ਉਹਦੀ?
ਮੈਂ ਛਪੰਜਾ ਸਤਵੰਜਾ ਸਾਲ ਸੀਗੀ ਜੀ।
ਤੁਹਾਨੂੰ ਕਿਸ ਤਰ੍ਹਾਂ ਜਾਣਕਾਰੀ ਮਿਲੀ?
ਮੈਨੂੰ ਚਾਚਾ ਜੀ ਉਹਨਾਂ ਨੇ ਦੱਸਿਆ ਸੀਗਾ, ਮੈਂ ਕੰਮ 'ਤੇ ਸੀਗਾ ਜੀ। ਉਸ ਤੋਂ ਬਾਅਦ ਚਾਚਾ ਜੀ ਦਾ ਫੋਨ ਗਿਆ ਵੀ ਇੱਦਾਂ ਇੱਦਾਂ ਕਰਕੇ ਗੱਲ ਹੋ ਗਈ ਆ ਬਸ।
ਠੀਕ। ਹਾਂਜੀ ਸਰ, ਕੀ ਨਾਮ ਹੈ?
ਸੁਦਾਗਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਦਸ਼ਮੇਸ਼ ਨਗਰ।
ਕੀ ਹਾਦਸਾ ਹੋਇਆ?
ਸਰ, ਕੱਲ੍ਹ ਵੱਡੇ ਬ੍ਰਦਰ ਜੀ ਖੂਹ 'ਤੇ ਖੇਤਾਂ 'ਚ ਖਾਦ ਪਾਉਣ ਗਏ ਆ ਜੀ। ਜਦੋਂ ਤਿੰਨ ਚਾਰ ਕੁ ਵਜੇ ਉਹ ਖੂਹ 'ਤੇ ਖਾਦ ਪਾਉਣ ਗਏ, ਉਦੋਂ ਬਾਅਦ 'ਚ ਉਹ ਆਏ ਨਹੀਂ ਵਾਪਸ। ਅਸੀਂ ਉਹਨਾਂ ਨੂੰ ਫੋਨ ਕੀਤਾ, ਫੋਨ ਟਰਾਈ ਕਰਦੇ ਰਹੇ, ਫੋਨ ਉਹਨਾਂ ਨੇ ਚੱਕਿਆ ਨਹੀਂ। ਜਦੋਂ ਅਸੀਂ ਫਿਰ ਖੂਹ 'ਤੇ ਜਾ ਕੇ ਦੇਖਿਆ ਵੀ ਭਾਲ ਕਰੀਏ ਉਹਨਾਂ ਦੀ, ਅਸੀਂ ਦੇਖਿਆ ਉਹਨਾਂ ਮੋਟਰਸਾਈਕਲ ਖੂਹ 'ਤੇ ਖੜ੍ਹਾ। ਅਸੀਂ ਲੱਭਦੇ ਲੱਭਦੇ ਚਾਰ ਚੁਫੇਰੇ ਜਦੋਂ ਝੋਨੇ ਦੇ ਵਾਲੀ ਵੱਟ 'ਤੇ ਗਏ, ਉੱਥੇ ਉਹ ਡਿੱਗੇ ਪਏ ਅਤੇ ਅਸੀਂ ਉਹਨਾਂ ਨੂੰ ਫਟਾਫਟ ਚੱਕ ਕੇ ਤੁਰੰਤ ਫਿਲੌਰ ਨਿੱਜੀ ਇੱਕ ਹੋਸਪਿਟਲ ਲੈ ਗਏ। ਉੱਥੇ ਡਾਕਟਰ ਸਾਹਿਬ ਜੀ ਨੇ ਚੈੱਕ ਕੀਤਾ, ਉਹਨੇ ਮ੍ਰਿਤਕ ਐਲਾਨ ਕਰ ਦਿੱਤਾ। ਉਹਨਾਂ ਕਿਹਾ ਕਿ ਇਹਨਾਂ ਨੂੰ ਕਿਸੇ ਜ਼ਹਿਰੀਲੇ ਜਾਨਵਰ ਦੇ ਡੰਗਣ ਨਾਲ ਮੌਤ ਹੋ ਗਈ ਇਹਨਾਂ ਦੀ। ਕਿ ਸਾਨੂੰ ਮ੍ਰਿਤਕ ਐਲਾਨ ਕਰ ਦਿੱਤਾ ਉਹਨਾਂ ਨੂੰ ਅਤੇ ਅਸੀਂ ਫਿਰ ਅੱਜ ਦਿਨੇ ਬਾਰਾਂ ਕੁ ਵਜੇ ਉਹਨਾਂ ਦਾ ਸੰਸਕਾਰ ਕਰ ਦਿੱਤਾ ਜੀ।